ਇਹਨਾਂ ਦੀ ਬਾਂਹ ਸਾਰਿਆਂ ਦੀ ਤੁਸੀਂ ਫੜਨੀ ਆ, ਹੋਰ ਸਰਕਾਰ ਪੰਜਾਬ ਸਰਕਾਰ ਦੇ ਵੱਸ ਦਾ ਰੋਗ ਨਹੀਂ ਗਾ ਜੀ, ਕਿਉਂਕਿ ਜਿੰਨਾ ਖਰਾਬਾ ਚਾਹੀਦਾ ਨਾ ਸਾਨੂੰ, ਫਸਲ ਜਿਹੜੀ ਆ ਸੌ ਪਰਸੈਂਟ ਖਤਮ ਹੋ ਗਈ ਆ। ਮੇਰੀ ਬੇਨਤੀ ਆ ਮੰਤਰੀ ਜੀ ਕਿ ਫਸਲ ਦਾ ਜਿਹੜਾ ਮੁਆਵਜ਼ਾ ਨਾ ਜ਼ਿਮੀਂਦਾਰਾਂ ਦੇ ਸਿੱਧੇ ਖਾਤੇ 'ਚ ਪਾਇਆ ਜਾਵੇ ਜੀ, ਤਾਂ ਕਿ ਕੋਈ ਵਿੱਚੋਂ ਕੋਈ ਕੋਈ ਹੋਰ ਗੱਲ ਨਾ ਕਰ ਸਕੇ, ਕਿਉਂਕਿ ਇੱਥੇ ਪ੍ਰਧਾਨ ਮੰਤਰੀ ਜੀ ਦੀ ਜਿਹੜੀ ਕਿਸਾਨ ਸਨਮਾਨ ਨਿਧੀ ਆ ਨਾ ਜੀ, ਅਗਰ ਪੈਸਾ ਖਰਾਬਾ ਜਿਹੜਾ ਜੋ ਨੁਕਸਾਨ ਹੋਈ ਫਸਲ।
जगह ही नहीं, कहाँ से जाओगे आप?
देखा है और आगे देखने वाला हूँ। यहाँ थोड़े नीचे कर लो यार।
ਰਵੀ ਭਾਜੀ, ਆ ਮਾਈਕ ਫੜਿਓ।
ये हालात हैं।
ਸਾਰੇ
छब्बीस तारीख से पानी खेतों में भरा हुआ है, घरों में भरा हुआ है। मैं खेतों में उतरा, मैंने फसल भी देखी। जौना की भी जड़ें धान की पूरी तरह सड़ गई है। फसलों की फसलें भी नष्ट हो रही है, पशु बह गए हैं, मकान कमजोर हो गए हैं, कई तो गिर गए हैं, भारी नुकसान है और ऐसा संकट मैंने कभी देखा नहीं है। अभी नुकसान का पूरा आकलन हो रहा है। केंद्र सरकार की टीमें भी आज आ गई हैं। मैं केवल इतना ही कहना चाहता हूं कि संकट की इस घड़ी में केंद्र सरकार पूरी ताकत के साथ खड़ी है। मोदी जी ने मुझे भेजा है, प्रधानमंत्री जी ने पूरी संवेदना के साथ जनता को, किसानों को, गरीबों को इस संकट के पार निकाल के ले जाने में कसर नहीं छोड़ी जाएगी। अभी क्योंकि कई जगह मुझे जाना है, उसके बाद शाम को फिर मैं विस्तार से बात
मंत्री जी, आप वहां पे होके आए, जहाँ पे होके आए, कैसे हालात हैं?
ये हालात बहुत खराब है।
आप बता रहे थे कि कुछ पानी भी खड़ा है।
सभी है, मैंने आपको
ਕੀ ਨਾਂ ਹੈ ਤੁਹਾਡਾ?
ਪ੍ਰੇਮ ਸਿੰਘ।
ਪ੍ਰੇਮ ਜੀ, ਅੱਜ ਅ, ਕੇਂਦਰੀ ਮੰਤਰੀ ਆਏ ਸੀ, ਕੀ ਗੱਲਬਾਤ ਹੋਈ ਤੁਹਾਡੀ?
ਗੱਲਬਾਤ ਇਹ ਹੋਈ ਹੈ ਸਰ ਭਈ ਅਸੀਂ ਉਹਨਾਂ ਅੱਗੇ ਆਪਣੀ ਜਿਹੜੀ ਮੰਗ ਹੈ ਰੱਖੀ ਹੈ।
ਹਾਂ। ਕੀ ਮੰਗ ਸੀ?
ਕ੍ਰਿਸਚੀਅਨ ਬਰਾਦਰੀ ਨੇ ਤੇ ਹਰੀਜਨ ਬਰਾਦਰੀ ਨੇ।
ਹੂੰ।
ਹਾਂਜੀ, ਕਿਉਂਕਿ ਇਹਨਾਂ ਦੀਆਂ ਮੁਸ਼ਕਲਾਂ ਜਿਹੜੀਆਂ ਪੈਰੋਂ ਪੈਰ ਵੱਧਦੀਆਂ ਜਾ ਰਹੀਆਂ ਤੇ ਇਹਨਾਂ ਨੂੰ ਸਹੂਲਤ ਕਿਸੇ ਵੱਲੋਂ ਮਿਲ ਰਹੀ ਹੈ।
ਹੂੰ।
ਹੁਣ ਵੇਖੋ ਇਹਦੇ ਵਿੱਚ ਇਹਦੇ ਵਿੱਚ ਆ ਹੁਣ ਵੀ ਜਾ ਕੇ ਵੇਖੋ ਤੁਸੀਂ, ਇਹਨਾਂ ਦੇ ਘਰਾਂ ਦੇ ਵਿੱਚ ਪਾਣੀ, ਲੀੜੇ ਭਿੱਜੇ, ਕਣਕ ਆ ਜਿਹੜੀ ਉਹ ਖਤਮ ਹੋ ਗਈ ਆ। ਤੇ ਠੀਕ ਹੈ, ਜਿਹੜੀ ਲਾਂਭੋ ਚਾਂਭਾ ਹੁੰਦਾ ਥੋੜਾ ਬਹੁਤਾ ਉਹ ਇਹਨਾਂ ਨੂੰ ਮਿਲਦਾ।
ਤੇ ਮ- ਕੇਂਦਰੀ ਮੰਤਰੀ ਨੇ ਕਿਹਾ ਤੁਹਾਨੂੰ?
ਕੇਂਦਰੀ ਮੰਤਰੀ ਨੇ ਇਹੋ ਕਿਹਾ ਕਿ ਜੋ ਵੀ ਤੁਹਾਨੂੰ ਸਹੂਲਤ ਤੁਸੀਂ ਮੰਗੀ ਹੈ ਨਾ, ਇਹੋ ਮੈਂ ਮੰਗ ਉਹਨਾਂ ਅੱਗੇ ਕੀਤੀ ਆ, ਉਹਨਾਂ ਕਿਹਾ ਤੁਹਾਡੀ ਮੰਗ ਪੂਰੀ ਹੋ ਜਾਏਗੀ।
ਤੁਹਾਨੂੰ ਕਿੰਨੀ ਕੁ ਉਮੀਦ ਲੱਗਦੀ ਹੈ?
ਇਹੋ ਹੀ ਹੈ ਜੀ ਸਾਡਾ ਕਹਿਣ ਦਾ ਵਾਸਤਾ, ਅੱਗੋਂ ਉਹਨਾਂ ਦੀ ਮੈਨੂੰ ਤਾਂ ਜਾਪਦਾ ਉਮੀਦ ਪੂਰੀ ਹੋ ਜਾਏਗੀ।
ਧੰਨਵਾਦ।
ਕੀ ਲੱਗ ਰਹੀ ਹੈ ਜੀ?
ਇਦੋਂ ਬੜੀ ਪਹਿਲਾਂ ਦੁੱਖ ਦੀ ਘੜੀ ਨਹੀਂ ਤੇ ਅੱਜ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਨੇ ਖਾਸ ਤੌਰ ਤੇ ਜਿਹੜੇ ਸਾਡੇ ਐਗਰੀਕਲਚਰ ਮਿਨਿਸਟਰ ਨੇ ਉਹਨਾਂ ਨੂੰ, ਸ਼ਿਵਰਾਜ ਚੌਹਾਨ ਸਾਹਿਬ ਜਿਹੜੇ ਚੀਫ ਮਿਨਿਸਟਰ ਵੀ ਰਹੇ ਤੇ ਕਿਸਾਨਾਂ ਨਾਲ ਗੱਲਬਾਤ ਵੀ ਉਹਨਾਂ ਦੀ ਹਮੇਸ਼ਾ ਹੁੰਦੀ ਰਹਿੰਦੀ ਆ, ਤੇ ਪ੍ਰਧਾਨ ਮੰਤਰੀ ਜੀ ਨੇ ਆਪ ਇਹ ਕਹਿ ਕੇ ਇਹ ਟੀਮ ਸਾਨੂੰ ਭੇਜਿਆ ਏ। ਦੂਜੇ ਪਾਸੇ ਜਿਹੜੀ ਸੈਂਟਰ ਦੀ ਟੀਮ ਆ ਉਹ ਅਲੱਗ, ਅਸੀਂ ਇਕੱਠੇ ਹੀ ਸਵੇਰੇ ਦਿੱਲੀੋਂ ਪੰਜਾਬ ਨੂੰ ਆਏ ਆ। ਉਹਦੇ ਵਿੱਚ ਜਿਹੜੀਆਂ ਦੋ ਗ੍ਰਹਿ ਮੰਤਰੀ ਤੇ ਕੇਂਦਰ ਨੇ ਟੀਮਾਂ ਬਣਾਈਆਂ, ਉਹ ਅੱਜ ਤੇਤੀ ਪਿੰਡ ਵਿਜ਼ਿਟ ਕਰਨਗੇ ਇੱਧਰਲੇ ਆਹ ਏਰੀਏ ਦੇ, ਤੇ ਦੂਜੀ ਟੀਮ ਲੱਗੂਗੀ ਫਿਰੋਜ਼ਪੁਰ ਵੱਲੋਂ। ਕੱਲ ਨੂੰ ਇਹ ਇਕੱਠੇ ਹੋ ਕੇ ਜਲੰਧਰ ਇਕੱਠੇ ਹੋਣਗੇ। ਉਸ ਤੋਂ ਬਾਅਦ ਆਪਣੀ ਰਿਪੋਰਟ ਤੇ ਜਿਹੜੀ ਸਟੇਟ ਗਵਰਨਮੈਂਟ ਦੀ ਆ ਚੰਡੀਗੜ੍ਹ 'ਚ ਬਹਿ ਕੇ ਪਰਸੋਂ ਇਹ ਸਟੇਟ ਦੇ ਨਾਲ, ਸਟੇਟ ਦੇ ਐਗਰੀਕਲਚਰ ਮਿਨਿਸਟਰ, ਕਿਉਂਕਿ ਅੱਜ ਵੀ ਸਟੇਟ ਦੇ ਐਗਰੀਕਲਚਰ ਮਿਨਿਸਟਰ ਵੀ ਨਾਲ ਨੇ। ਕੋਈ ਇਹ 'ਚ ਪਾਰਟੀਬਾਜ਼ੀ ਨਹੀਂ, ਅਸੀਂ ਉਹ ਗੱਲਾਂ 'ਚ ਨਹੀਂ ਪੈਣਾ ਠੀਕ ਹੈ ਵੀ ਕੇਂਦਰ ਕੀ ਸਟੇਟ ਕੀ। ਇਸ ਵੇਲੇ ਪੰਜਾਬ ਨਾਲ ਇਹ ਇਹ ਤਮਾਸ਼ਾ ਦਿਖਾਉਣ ਦੀ ਲੋੜ ਨਹੀਂ ਗੀ। ਇਸ ਵੇਲੇ ਪੰਜਾਬ ਜਿਹੜਾ ਬਿਲਕੁਲ ਆ ਬਾਰਡਰ ਤੇ ਸਾਨੂੰ ਬਚਾਉਂਦੇ ਆ ਲੋਕ, ਤਾਂ ਸੁੱਤੇ ਆ ਦੇਸ਼ ਦੇ, ਤੇ ਉਹਨਾਂ ਲਈ ਕੀ ਸਹੀ ਨੁਕਸਾਨ, ਕਿਉਂਕਿ ਪ੍ਰਧਾਨ ਮੰਤਰੀ ਚਾਹੁੰਦੇ ਸੀ ਆਪ ਦੇਖ ਕੇ ਆਓ, ਤੇ ਹੁਣ ਰਿਪੋਰਟ ਬਹਿ ਕੇ ਦੇਣਗੇ ਵੀ ਭਾਈ ਆਹ ਫਸਲ ਨਹੀਂ, ਅਗਲੀ ਫਸਲ ਵੀ ਜਿਹੜੇ ਹੋਣ ਦੇ ਚਾਂਸਸ ਨਹੀਂ, ਘਰਾਂ ਦੇ ਘਰ ਤਬਾਹ ਹੋ ਗਏ, ਟੁੱਟ ਗਏ, ਡੰਗਰ ਜਿਨ੍ਹਾਂ ਦੇ ਬੰਨੇ ਰਹਿ ਗਏ ਮਰ ਗਏ, ਕੋਈ ਹਾਲਾਤ ਨਹੀਂ ਗੇ। ਮਤਲਬ ਸਾਰੀਆਂ ਗੱਲਾਂ ਬਾਕੀ ਸਟੇਟਾਂ ਤੋਂ ਸੇਵਾ ਦੀ ਕੋਈ ਕਮੀ ਨਹੀਂ ਹੋਈ, ਖਾਣ ਪੀਣ ਦੀ ਕੋਈ ਕਮੀ ਨਹੀਂ। ਬਹੁਤ ਮੈਂ ਕਹਿੰਦਾ ਕੋਈ ਐਸਾ ਜਿੱਥੇ ਵੀ ਪੰਜਾਬੀ ਰਹਿੰਦਾ ਹੈ, ਚਾਹੇ ਯੂਪੀ, ਰਾਜਸਥਾਨ, ਮੱਧ ਪ੍ਰਦੇਸ਼, ਹਰ ਪਹੁੰਚ ਗਿਆ, ਹਰ ਸੰਤ ਮਹਾਂਪੁਰਸ਼। ਹੁਣ ਅਗਲੀ ਗੱਲ ਆ ਇਹਨਾਂ ਦੇ ਘਰਾਂ ਦਾ ਮੁਆਵਜ਼ਾ ਉਹ ਕੋਈ ਨਹੀਂ ਦੇ ਸਕਦਾ, ਉਹ ਸੈਂਟਰ ਤੇ ਸਟੇਟ ਨੂੰ ਦੇਣਾ ਪਊ। ਉਹਨਾਂ ਦਾ ਲੰਗਰਾਂ ਦਾ ਮੁਆਵਜ਼ਾ, ਜਿਹੜਾ ਫਸਲਾਂ ਦਾ ਮੁਆਵਜ਼ਾ, ਉਹ ਤਾਂ ਸੈਂਟਰ ਤੇ ਸਟੇਟ ਗਵਰਨਮੈਂਟ ਨੂੰ। ਗਿਆਰਾਂ ਹਜ਼ਾਰ ਕਰੋੜ ਰੁਪਈਆ, ਮੈਂ ਪਹਿਲਾਂ ਹੀ ਕਹਿ ਰਿਹਾ, ਗਿਆਰਾਂ ਹਜ਼ਾਰ ਕਰੋੜ ਰੁਪਈਆ ਕੇਂਦਰ ਦਾ ਸਟੇਟ ਕੋਲ ਪਿਆ ਹੈ। ਗਿਆਰਾਂ ਹਜ਼ਾਰ ਕਰੋੜ ਰੁਪਈਆ ਉਹਨੂੰ ਵੰਡੋ ਤਾਂ ਸਹੀ, ਸ਼ੁਰੂ ਤਾਂ ਕਰੋ। ਪਰ ਫਿਰ ਮੈਂ ਕਹਿੰਦਾ ਅੱਗੇ ਵੀ ਕੋਈ ਕਮੀ ਨਹੀਂ ਆਉਣ ਦਿੱਤੀ ਜਾਊ। ਇਸੇ ਕਰਕੇ ਪ੍ਰਧਾਨ ਮੰਤਰੀ ਜੀ ਨੇ ਅੱਜ ਆਪ ਕੱਲੇ ਕੱਲੇ ਖੇਤ ਚ ਉਤਰ ਕੇ ਅੱਗੇ ਹੋਣਾ ਤੁਸੀਂ ਅਸੀਂ ਕਿਹਾ ਵੀ ਟਰੈਕਟਰਾਂ ਤੇ ਲੈ ਕੇ ਚੱਲੋ, ਪਿੰਡਾਂ 'ਚ ਜਾ ਕੇ ਪਤਾ ਲੱਗੇ, ਕਿਸ਼ਤੀਆਂ 'ਚ ਜਾ ਕੇ, ਕਿਉਂਕਿ ਉਹ ਚੌਹਾਨ ਸਾਹਿਬ ਐਸੇ ਨੇ ਜਿਹੜੇ ਤਿੰਨ ਵਾਰ ਸਭ ਤੋਂ ਵੱਡਾ ਸੂਬਾ ਮੱਧ ਪ੍ਰਦੇਸ਼ ਦੇ ਮੁੱਖ ਮੰਤਰੀ ਰਹੇ ਆ ਤੇ ਲੋਕਾਂ ਨਾਲ ਜੁੜੇ ਹੋਏ ਆ, ਤੇ ਲੋਕਾਂ ਨੇ ਅੱਜ ਵਿਸ਼ਵਾਸ ਵੀ ਉਹਨਾਂ ਤੇ ਕੀਤਾ। ਸਭ ਨੇ ਇਕੱਲੇ ਇਕੱਲੇ ਨੇੜੇ ਹੋ ਕੇ ਉਹਨਾਂ 'ਚ ਕਿਸੇ ਨੇ ਕੰਨ 'ਚ ਗੱਲ ਕੀਤੀ, ਕਿਸੇ ਨੇ ਓਪਨਲੀ ਕੀਤੀ, ਕਿਸੇ ਨੇ ਕਿਵੇਂ ਦੱਸਿਆ ਵੀ ਅਸੀਂ ਕਰਜ਼ੇ 'ਚ ਬੰਨੇ ਪਏ ਆ ਜੀ, ਕਿਵੇਂ ਚੱਲੂ ਕੰਮ, ਤੇ ਉਹਨਾਂ ਨੇ ਸਾਰਾ ਦੁੱਖ ਆ ਜਿਹੜਾ ਆਪਣੀ ਝੋਲੀ 'ਚ ਪਾਇਆ।
ਸਰ, ਕੱਲ ਗਵਰਨਰ ਸਾਹਿਬ।